ਕੀ ਹਨ ਭਾਖੜਾ ਡੈਮ ਦੇ ਤਾਜ਼ਾ ਹਾਲਾਤ, Pong ਡੈਮ ਦੀ ਜਾਣਕਾਰੀ, ਘੱਗਰ ਦਰਿਆ ਦੀ ਜਾਣਕਾਰੀ, ਹਰੀਕੇ ਹੈੱਡ ਤੇ ਪਾਣੀ ਕਿੰਨਾ ਪਹੁੰਚ ਰਿਹਾ। ਹਿਮਾਚਲ ਦੇ ਵਿੱਚ ਲਗਾਤਾਰ ਬਾਰਿਸ਼ਾਂ ਹੋਣ ਦੇ ਕਰਕੇ, ਪੰਜਾਬ ਦੇ ਵਿੱਚ ਲਗਾਤਾਰ ਬਾਰਿਸ਼ਾਂ ਹੋਣ ਦੇ ਕਰਕੇ ਪਾਣੀ ਦਾ ਪੱਧਰ ਆ ਜਿਹੜਾ ਵਾਧਾ ਨਜ਼ਰ ਆ ਰਿਹਾ। ਆਪਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਪੂਰੀ ਡਿਟੇਲ ਤਹਿਤ ਕਿਊਸਿਕ ਐਵਰੇਜ ਜਿਹੜਾ ਡਾਟਾ ਵਾ ਸਾਰਾ ਤੁਹਾਡੇ ਸਾਹਮਣੇ ਆਪਾਂ ਰੱਖਾਂਗੇ। ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਕਰ ਦਿਓ, ਅਫਵਾਹਾਂ ਤੋਂ ਬਚ ਕੇ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਅੱਜ ਜੇਕਰ ਗੱਲ ਕਰੀਏ ਸੋਲਾਂ ਜੁਲਾਈ ਦੋ ਹਜ਼ਾਰ ਪੱਚੀ Pong ਡੈਮ ਦੀ ਜੇਕਰ ਗੱਲ ਕਰੀਏ ਤੇ Pong ਡੈਮ ਦਾ ਜਿਹੜਾ ਡਾਟਾ ਵਾ ਸਵੇਰੇ ਛੇ ਵਜੇ ਦਾ ਤੇਰਾਂ ਸੌ ਅਠਾਈ ਪੁਆਇੰਟ ਤਰਵੰਜਾ ਫੁੱਟ ਤੇ ਜਿਹੜਾ ਪਹੁੰਚ ਚੁੱਕਾ ਹੈ। ਜੇਕਰ ਆਪਾਂ ਇਸ ਦੀ ਇਨਫਲੋ ਦੀ ਗੱਲ ਕਰੀਏ ਤਾਂ ਇੱਕੀ ਹਜ਼ਾਰ ਅੱਠ ਸੌ ਚੌਦਾਂ ਕਿਊਸਿਕ ਜਿਹੜਾ ਪਾਣੀ ਆ Pong ਡੈਮ ਦੇ ਵਿੱਚ ਇਨਫਲੋ ਕਰ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ ਸਤਾਰਾਂ ਹਜ਼ਾਰ ਚਾਰ ਸੌ ਉਨਤਾਲੀ ਕਿਊਸਿਕ ਜਿਹੜਾ ਪਾਣੀ ਆ ਉਹ ਆਊਟਫਲੋ ਕਰ ਰਿਹਾ ਤੇ ਅੱਗੇ ਜਿਹੜਾ ਬਿਆਸ ਦਰਿਆ ਦੇ ਵਿੱਚ ਆ ਰਿਹਾ। ਜੇਕਰ ਆਪਾਂ ਭਾਖੜਾ ਡੈਮ ਦੀ ਗੱਲ ਕਰੀਏ, ਭਾਖੜਾ ਡੈਮ ਲਗਭਗ ਜਿਹੜਾ ਪੰਦਰਾਂ ਜੁਲਾਈ ਨੂੰ ਕੱਲ੍ਹ ਦਾ ਜਿਹੜਾ ਉਹਦਾ ਸਮਾਂ ਸੀਗਾ ਉਹ ਸੋਲਾਂ ਸੌ ਪਚਾਸੀ ਫੁੱਟ ਟੋਟਲ ਉਹਦਾ ਜਿਹੜਾ ਐਵਰੇਜ ਡਾਟਾ ਵਾ ਤੇ ਪੰਦਰਾਂ ਸੌ ਤਰਾਨਵੇਂ ਪੁਆਇੰਟ ਛਿਆਸੀ ਫੁੱਟ ਤੇ ਜਿਹੜਾ ਪਹੁੰਚ ਚੁੱਕਾ ਸੀਗਾ, ਜਿਸ ਜਿਸ ਦੇ ਵਿੱਚ ਪਾਣੀ ਲਗਭਗ ਇਕੱਤੀ ਹਜ਼ਾਰ ਦੋ ਸੌ ਚੌਂਹਠ ਕਿਊਸਿਕ ਜਿਹੜਾ ਪਾਣੀ ਆ ਰਿਹਾ ਤੇ ਨਿਕਾਸੀ ਜਿਹੜੀ ਪਾਣੀ ਦੀ ਅਠਾਈ ਹਜ਼ਾਰ ਤਿੰਨ ਸੌ ਚੌਵੀ ਕਿਊਸਿਕ ਜਿਹੜਾ ਪਾਣੀ ਆ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ। ਸੋ ਇਸ ਤਰ੍ਹਾਂ ਹੀ ਇਹ ਦੋਨਾਂ ਜਿਹੜਾ ਦਰਿਆਵਾਂ ਦਾ ਸੁਮੇਲ ਆ, ਬਿਆਸ ਦਰਿਆ ਤੇ ਸਤਲੁਜ ਦਰਿਆ ਦਾ ਸੁਮੇਲ ਆ, ਹਰੀਕੇ ਹੈਡ ਤੇ ਜਦੋਂ ਪਹੁੰਚਦਾ ਪਾਣੀ, ਹਰੀਕੇ ਹੈਡ ਦੀ ਆਪਾਂ ਗੱਲ ਕਰੀਏ ਸੋਲਾਂ ਜੁਲਾਈ ਦੋ ਹਜ਼ਾਰ ਪੱਚੀ ਦੀ ਸਵੇਰੇ ਛੇ ਵਜੇ ਦੀ ਤੇ ਜਿਹੜਾ ਅਪਸਟ੍ਰੀਮ ਪਾਣੀ ਆ ਤੇਈ ਹਜ਼ਾਰ ਅੱਠ ਸੌ ਇਕੱਤੀ ਕਿਊਸਿਕ ਜਿਹੜਾ ਪਾਣੀ ਆ ਹਰੀਕੇ ਹੈਡ ਤੇ ਪਹੁੰਚ ਰਿਹਾ। ਮਤਲਬ ਕਿ ਕੱਲ੍ਹ ਨਾਲ ਜਿਹੜਾ ਪਾਣੀ ਆ ਉਹ ਘਟਿਆ ਵਾ। ਜੇਕਰ ਆਪਾਂ ਰਾਜਸਥਾਨ ਫੀਡਰ ਦੀ ਗੱਲ ਕਰੀਏ ਤਾਂ ਬਾਰਾਂ ਹਜ਼ਾਰ ਪੰਜ ਸੌ ਪਚਾਨਵੇਂ ਕਿਊਸਿਕ ਜਿਹੜਾ ਪਾਣੀ ਆ ਉਹ ਰਾਜਸਥਾਨ ਫੀਡਰ ਨੂੰ ਦਿੱਤਾ ਜਾ ਰਿਹਾ। ਜੇਕਰ ਫਿਰੋਜ਼ਪੁਰ ਫੀਡਰ ਦੀ ਗੱਲ ਕਰੀਏ ਤਾਂ ਲਗਭਗ ਪਚਾਨਵੇਂ ਸੌ ਚੁਤਾਲੀ ਕਿਊਸਿਕ ਜਿਹੜਾ ਪਾਣੀ ਆ ਉਹ ਫਿਰੋਜ਼ਪੁਰ ਫੀਡਰ ਨੂੰ ਦਿੱਤਾ ਜਾ ਰਿਹਾ। ਜੇਕਰ ਮਹੂ ਕਨਾਲ ਦੀ ਗੱਲ ਕਰੀਏ ਤਾਂ ਲਗਭਗ ਇੱਕ ਸੌ ਬਾਨਵੇਂ ਕਿਊਸਿਕ ਜਿਹੜਾ ਪਾਣੀ ਆ ਮਹੂ ਕਨਾਲ ਨੂੰ ਦਿੱਤਾ ਜਾ ਰਿਹਾ। ਜੇਕਰ ਡਾਊਨਸਟਰੀਮ ਦੀ ਗੱਲ ਕਰੀਏ ਤੇ ਪਾਣੀ ਜਿਹੜਾ ਕੱਲ੍ਹ ਨਾਲੋਂ ਜਿਹੜਾ ਡਾਊਨਸਟਰੀਮ ਹਰੀਕੇ ਹੈਡ ਤੋਂ ਘੱਟ ਕੀਤਾ ਜਾ ਰਿਹਾ। ਕੱਲ੍ਹ ਦੋ ਹਜ਼ਾਰ ਕੁਛ ਕਿਊਸਿਕ ਜਿਹੜਾ ਕੀਤਾ ਜਾ ਰਿਹਾ ਸੀ, ਅੱਜ ਜਿਹੜਾ ਪੰਦਰਾਂ ਸੌ ਕਿਊਸਿਕ ਜਿਹੜਾ ਪਾਣੀ ਆ ਹਰੀਕੇ ਹੈਡ ਤੋਂ ਡਾਊਨਸਟਰੀਮ ਕੀਤਾ ਜਾ ਰਿਹਾ। ਜੇਕਰ ਆਪਾਂ ਹੁਸੈਨੀਵਾਲਾ ਦੀ ਗੱਲ ਕਰੀਏ ਤਾਂ ਹੁਸੈਨੀਵਾਲਾ ਹੈੱਡ ਵਰਕਸ ਤੋਂ ਜਿਹੜਾ ਡਾਊਨਸਟਰੀਮ ਪਾਣੀ ਆ ਪੰਦਰਾਂ ਸੌ ਸੱਤ ਕਿਊਸਿਕ ਜਿਹੜਾ ਪਾਣੀ ਆ ਉਹ ਡਾਊਨਸਟਰੀਮ ਕੀਤਾ ਜਾ ਰਿਹਾ ਹੈ। ਜਿਹੜਾ ਹਰੀਕੇ ਹੈਡ ਦੀ ਆ ਉਹ ਜਿਹੜਾ ਪੰਦਰਾਂ ਸੌ ਕਿਊਸਿਕ ਜਾ ਰਿਹਾ ਤੇ ਅੱਗੇ ਹੁਸੈਨੀਵਾਲਾ ਤੋਂ ਜਿਹੜਾ ਪੰਦਰਾਂ ਸੌ ਸੱਤ ਕਿਊਸਿਕ ਜਿਹੜਾ ਪਾਣੀ ਆ ਡਾਊਨਸਟਰੀਮ ਕੀਤਾ ਜਾ ਰਿਹਾ। ਸੋ ਇਹ ਸੀ ਅੱਜ ਦੀ ਜਾਣਕਾਰੀ ਭਾਖੜਾ, Pong, ਬਿਆਸ, ਸਤਲੁਜ ਦਰਿਆ ਤੇ ਹਰੀਕੇ ਹੈਡ ਦੀ। ਅਫਵਾਹਾਂ ਤੋਂ ਬਚ ਕੇ ਰਹੋ। ਹਰ ਰੋਜ਼ ਦੀ ਜਿਹੜੀ ਅਪਡੇਟ ਤੁਸੀਂ ਦੇਖਣ ਲਈ Sukh Lattia YouTube, Facebook channel subscribe ਕਰਕੇ ਰੱਖ ਲਓ। ਸਹੀ ਸਮੇਂ ਸਾਰੀ ਜਾਣਕਾਰੀ ਇਨਫੋਰਮੇਸ਼ਨ ਪ੍ਰੋਵਾਈਡ ਆਪਾਂ ਤੁਹਾਨੂੰ ਸਹੀ ਜਿਹੜੀ ਕਰਵਾਉਂਦੇ ਰਵਾਂਗੇ। ਮੈਂ ਵਾਰ-ਵਾਰ ਕਹਿ ਰਿਹਾ ਕਿ ਅਫਵਾਹਾਂ ਤੋਂ ਬਚ ਕੇ ਰਹੋ।
ਅਫਵਾਹਾਂ ਕਈ ਵਾਰੀ ਕੀ ਹੁੰਦਾ ਕਿ ਕਿਸੇ ਕੋਈ ਵੀਰ ਲੰਘਦਾ ਲੰਘਦਾ ਕੋਈ ਵੀਡੀਓ ਪਾ ਦਿੰਦਾ, ਵੀਡੀਓ ਬਹੁਤ ਜ਼ਿਆਦਾ ਚੱਲ ਜਾਂਦੀ, ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣ ਜਾਂਦਾ। ਕਾਫੀ ਮੈਨੂੰ ਮੈਸੇਜ ਕਾਲ ਆਉਂਦੇ ਰਹਿੰਦੇ। ਪਰ ਜੇਕਰ ਆਪਾਂ ਅੱਜ ਦੀ ਗੱਲ ਕਰੀਏ ਸੋਲਾਂ ਜੁਲਾਈ ਦੋ ਹਜ਼ਾਰ ਪੱਚੀ ਦੀ, ਤੇ ਪਾਣੀ ਜਿਹੜਾ ਲਗਭਗ ਨਾਰਮਲ ਹੀ ਚੱਲ ਰਿਹਾ, ਕੋਈ ਖਤਰੇ ਵਾਲੀ ਗੱਲ ਨਹੀਂ, ਕੋਈ ਡਰ ਵਾਲੀ ਕੋਈ ਗੱਲਬਾਤ ਨਹੀਂ। ਫਿਰ ਵੀ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਤੁਹਾਨੂੰ ਜਿਹੜੀ ਪਾਣੀ ਦੀ ਲਗਾਤਾਰ ਜਿਹੜੀ ਅਪਡੇਟ ਦਿੰਦੇ ਰਵਾਂਗੇ, ਕਿਉਂਕਿ ਪੰਜਾਬ ਦੇ ਵਿੱਚ ਭਾਰੀ ਬਾਰਿਸ਼ਾਂ, ਭਾਰੀ ਮੀਂਹ ਪੈ ਰਹੇ ਹਨ ਤੇ ਹਿਮਾਚਲ ਦੇ ਵਿੱਚ ਵੀ ਲਗਾਤਾਰ ਜਿਹੜੀਆਂ ਬਾਰਿਸ਼ਾਂ ਹੋ ਰਹੀਆਂ ਹਨ। ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਪਾਣੀ ਵਧੇ। ਫਿਲਹਾਲ ਜਿਹੜਾ ਪਾਣੀ ਜਿਹੜਾ ਬਿਲਕੁਲ ਸਮਤਲ ਚੱਲ ਰਿਹਾ, ਜਿਹੜੇ ਜਿਹੜੇ ਵੱਡੇ ਡੈਮ ਬਣੇ ਹਨ ਉਹਨਾਂ ਦੇ ਵਿੱਚ ਵੀ ਜਿਹੜਾ ਪਾਣੀ ਖੜਾ ਕਰਨਾ। ਬਾਕੀ ਕਈ ਵੀਰ ਕਹਿੰਦੇ ਕਿ ਹਰੀਕੇ ਹੈੱਡ ਤੋਂ ਪਾਣੀ ਜਿਹੜਾ ਆ ਛੱਬੀ ਹਜ਼ਾਰ ਰਿਹਾ ਵਾ ਤੇ ਗਾਂਹ ਪੰਦਰਾਂ ਸੌ ਕਿਊਸਿਕ ਛੱਡਿਆ ਜਾ ਰਿਹਾ, ਪਾਣੀ ਘੱਟ ਛੱਡਦੇ ਆ। ਵੀਰ ਜੀ, ਜੇਕਰ ਤੁਸੀਂ ਨਹਿਰਾਂ ਦੀ ਦੇਖੋ ਤੇ ਨਹਿਰਾਂ ਦੇ ਵਿੱਚ ਵੀ ਜਿਹੜਾ ਪਾਣੀ ਉਹ ਛੱਬੀ ਹਜ਼ਾਰ ਤੇਈ ਹਜ਼ਾਰ ਜਿਹੜਾ ਕਿਊਸਿਕ ਪਾਣੀ ਆ ਰਿਹਾ, ਉਹ ਨਹਿਰਾਂ ਦੇ ਵਿੱਚ ਟਰਾਂਸਫਰ ਕੀਤਾ ਜਾ ਰਿਹਾ। ਇਸੇ ਕਰਕੇ ਜਿਹੜਾ ਪਾਣੀ ਆ ਡਾਊਨਸਟਰੀਮ ਘੱਟ ਕੀਤਾ ਜਾਂਦਾ। ਜਦੋਂ ਤੀਹ ਹਜ਼ਾਰ ਕਿਊਸਿਕ ਪਾਣੀ ਹਰੀਕੇ ਹੈੱਡ ਤੇ ਪਹੁੰਚੇਗਾ, ਉਸ ਤੋਂ ਬਾਅਦ ਜਿਹੜਾ ਇਹਨਾਂ ਦੀ ਰਿਪੋਰਟ ਕਹਿੰਦੀ ਆ ਕਿ ਜਿਹੜਾ ਹਰੀਕੇ ਹੈੱਡ ਤੋਂ ਜਿਹੜਾ ਪਾਣੀ ਆ ਉਹ ਵੱਧ ਛੱਡਿਆ ਜਾਊਗਾ। ਓਨਾ ਟਾਈਮ ਜਿਹੜਾ ਦੋ ਹਜ਼ਾਰ ਕਿਊਸਿਕ ਤੱਕ ਹੀ ਛੱਡਿਆ ਜਾ ਸਕਦਾ। ਸੋ ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜਰੂਰ ਕਰ ਦਿਓ, ਹਰ ਘਰ ਹਰ ਫੋਨ ਤੱਕ ਪਹੁੰਚਾ ਦਿਓ ਤਾਂ ਜੋ ਕੋਈ ਵੀ ਕਿਸੇ ਕੋਲ ਜਿਹੜਾ ਡਰ ਦਾ ਮਾਹੌਲ ਨਾ ਬਣੇ, ਸਹੀ ਇਨਫੋਰਮੇਸ਼ਨ ਆ ਹਰ ਫੋਨ ਦੇ ਵਿੱਚ ਪਹੁੰਚ ਸਕੇ। ਸੋ ਆਪਣਾ YouTube channel Sukh Lattia subscribe ਕਰਕੇ ਰੱਖ ਲਓ। ਬਹੁਤ ਬਹੁਤ ਧੰਨਵਾਦ। ਕੀ ਹਨ ਭਾਖੜਾ ਡੈਮ ਦੇ ਤਾਜ਼ਾ ਹਾਲਾਤ, Pong ਡੈਮ ਦੀ ਜਾਣਕਾਰੀ, ਘੱਗਰ ਦਰਿਆ ਦੀ ਜਾਣਕਾਰੀ, ਹਰੀਕੇ ਹੈੱਡ ਤੇ ਪਾਣੀ ਕਿੰਨਾ ਪਹੁੰਚ ਰਿਹਾ, ਹਿਮਾਚਲ ਦੇ ਵਿੱਚ ਲਗਾਤਾਰ ਬਾਰਿਸ਼ਾਂ ਹੋਣ ਦੇ ਕਰਕੇ, ਪੰਜਾਬ ਦੇ ਵਿੱਚ ਲਗਾਤਾਰ ਬਾਰਿਸ਼ਾਂ ਹੋਣ ਦੇ ਕਰਕੇ ਪਾਣੀ ਦਾ ਪੱਧਰ ਆ ਜਿਹੜਾ ਵਾਧਾ ਨਜ਼ਰ ਆ ਰਿਹਾ। ਆਪਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਪੂਰੀ ਡਿਟੇਲ ਤਹਿਤ ਕਿਊਸਿਕ ਐਵਰੇਜ ਜਿਹੜਾ ਡਾਟਾ ਵਾ ਸਾਰਾ ਤੁਹਾਡੇ ਸਾਹਮਣੇ ਆਪਾਂ ਰੱਖਾਂਗੇ। ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਕਰ ਦਿਓ, ਅਫਵਾਹਾਂ ਤੋਂ ਬਚ ਕੇ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਅੱਜ ਜੇਕਰ ਗੱਲ ਕਰੀਏ ਸੋਲਾਂ ਜੁਲਾਈ ਦੋ ਹਜ਼ਾਰ ਪੱਚੀ Pong ਡੈਮ ਦੀ ਜੇਕਰ ਗੱਲ ਕਰੀਏ ਤੇ Pong ਡੈਮ ਦਾ ਜਿਹੜਾ ਡਾਟਾ ਵਾ ਸਵੇਰੇ ਛੇ ਵਜੇ ਦਾ ਤੇਰਾਂ ਸੌ ਅਠਾਈ ਪੁਆਇੰਟ ਤਰਵੰਜਾ ਫੁੱਟ ਤੇ ਜਿਹੜਾ ਪਹੁੰਚ ਚੁੱਕਾ ਹੈ। ਜੇਕਰ ਆਪਾਂ ਇਸ ਦੀ ਇਨਫਲੋ ਦੀ ਗੱਲ ਕਰੀਏ ਤਾਂ ਇੱਕੀ ਹਜ਼ਾਰ ਅੱਠ ਸੌ ਚੌਦਾਂ ਕਿਊਸਿਕ ਜਿਹੜਾ ਪਾਣੀ ਆ Pong ਡੈਮ ਦੇ ਵਿੱਚ ਇਨਫਲੋ ਕਰ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ ਸਤਾਰਾਂ ਹਜ਼ਾਰ ਚਾਰ ਸੌ ਉਨਤਾਲੀ ਕਿਊਸਿਕ ਜਿਹੜਾ ਪਾਣੀ ਆ ਉਹ ਆਊਟਫਲੋ ਕਰ ਰਿਹਾ ਤੇ ਅੱਗੇ ਜਿਹੜਾ ਬਿਆਸ ਦਰਿਆ ਦੇ ਵਿੱਚ ਆ ਰਿਹਾ। ਜੇਕਰ ਆਪਾਂ ਭਾਖੜਾ ਡੈਮ ਦੀ ਗੱਲ ਕਰੀਏ, ਭਾਖੜਾ ਡੈਮ ਲਗਭਗ ਜਿਹੜਾ ਪੰਦਰਾਂ ਜੁਲਾਈ ਨੂੰ ਕੱਲ੍ਹ ਦਾ ਜਿਹੜਾ ਉਹਦਾ ਸਮਾਂ ਸੀਗਾ ਉਹ ਸੋਲਾਂ ਸੌ ਪਚਾਸੀ ਫੁੱਟ ਟੋਟਲ ਉਹਦਾ ਜਿਹੜਾ ਐਵਰੇਜ ਡਾਟਾ ਵਾ ਤੇ ਪੰਦਰਾਂ ਸੌ ਤਰਾਨਵੇਂ ਪੁਆਇੰਟ ਛਿਆਸੀ ਫੁੱਟ ਤੇ ਜਿਹੜਾ ਪਹੁੰਚ ਚੁੱਕਾ ਸੀਗਾ, ਜਿਸ ਜਿਸ ਦੇ ਵਿੱਚ ਪਾਣੀ ਲਗਭਗ ਇਕੱਤੀ ਹਜ਼ਾਰ ਦੋ ਸੌ ਚੌਂਹਠ ਕਿਊਸਿਕ ਜਿਹੜਾ ਪਾਣੀ ਆ ਰਿਹਾ ਤੇ ਨਿਕਾਸੀ ਜਿਹੜੀ ਪਾਣੀ ਦੀ ਅਠਾਈ ਹਜ਼ਾਰ ਤਿੰਨ ਸੌ ਚੌਵੀ ਕਿਊਸਿਕ ਜਿਹੜਾ ਪਾਣੀ ਆ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ। ਸੋ ਇਸ ਤਰ੍ਹਾਂ ਹੀ ਇਹ ਦੋਨਾਂ ਜਿਹੜਾ ਦਰਿਆਵਾਂ ਦਾ ਸੁਮੇਲ ਆ, ਬਿਆਸ ਦਰਿਆ ਤੇ ਸਤਲੁਜ ਦਰਿਆ ਦਾ ਸੁਮੇਲ ਆ, ਹਰੀਕੇ ਹੈੱਡ ਤੇ ਜਦੋਂ ਪਹੁੰਚਦਾ ਪਾਣੀ, ਹਰੀਕੇ ਹੈੱਡ ਦੀ ਆਪਾਂ ਗੱਲ ਕਰੀਏ ਸੋਲਾਂ ਜੁਲਾਈ ਦੋ ਹਜ਼ਾਰ ਪੱਚੀ ਦੀ ਸਵੇਰੇ ਛੇ ਵਜੇ ਦੀ ਤੇ ਜਿਹੜਾ ਅਪਸਟ੍ਰੀਮ ਪਾਣੀ ਆ ਤੇਈ ਹਜ਼ਾਰ ਅੱਠ ਸੌ ਇਕੱਤੀ ਕਿਊਸਿਕ ਜਿਹੜਾ ਪਾਣੀ ਆ ਹਰੀਕੇ ਹੈਡ ਤੇ ਪਹੁੰਚ ਰਿਹਾ। ਮਤਲਬ ਕਿ ਕੱਲ੍ਹ ਨਾਲ ਜਿਹੜਾ ਪਾਣੀ ਆ ਉਹ ਘਟਿਆ ਵਾ। ਜੇਕਰ ਆਪਾਂ ਰਾਜਸਥਾਨ ਫੀਡਰ ਦੀ ਗੱਲ ਕਰੀਏ ਤਾਂ ਬਾਰਾਂ ਹਜ਼ਾਰ ਪੰਜ ਸੌ ਪਚਾਨਵੇਂ ਕਿਊਸਿਕ ਜਿਹੜਾ ਪਾਣੀ ਆ ਉਹ ਰਾਜਸਥਾਨ ਫੀਡਰ ਨੂੰ ਦਿੱਤਾ ਜਾ ਰਿਹਾ। ਜੇਕਰ ਫਿਰੋਜ਼ਪੁਰ ਫੀਡਰ ਦੀ ਗੱਲ ਕਰੀਏ ਤਾਂ ਲਗਭਗ ਪਚਾਨਵੇਂ ਸੌ ਚੁਤਾਲੀ ਕਿਊਸਿਕ ਜਿਹੜਾ ਪਾਣੀ ਆ ਉਹ ਫਿਰੋਜ਼ਪੁਰ ਫੀਡਰ ਨੂੰ ਦਿੱਤਾ ਜਾ ਰਿਹਾ। ਜੇਕਰ ਮਹੂ ਕਨਾਲ ਦੀ ਗੱਲ ਕਰੀਏ ਤਾਂ ਲਗਭਗ ਇੱਕ ਸੌ ਬਾਨਵੇਂ ਕਿਊਸਿਕ ਜਿਹੜਾ ਪਾਣੀ ਆ ਮਹੂ ਕਨਾਲ ਨੂੰ ਦਿੱਤਾ ਜਾ ਰਿਹਾ। ਜੇਕਰ ਡਾਊਨਸਟਰੀਮ ਦੀ ਗੱਲ ਕਰੀਏ ਤੇ ਪਾਣੀ ਜਿਹੜਾ ਕੱਲ੍ਹ ਨਾਲੋਂ ਜਿਹੜਾ ਡਾਊਨਸਟਰੀਮ ਹਰੀਕੇ ਹੈਡ ਤੋਂ ਘੱਟ ਕੀਤਾ ਜਾ ਰਿਹਾ। ਕੱਲ੍ਹ ਦੋ ਹਜ਼ਾਰ ਕੁਛ ਕਿਊਸਿਕ ਜਿਹੜਾ ਕੀਤਾ ਜਾ ਰਿਹਾ ਸੀ, ਅੱਜ ਜਿਹੜਾ ਪੰਦਰਾਂ ਸੌ ਕਿਊਸਿਕ ਜਿਹੜਾ ਪਾਣੀ ਆ ਹਰੀਕੇ ਹੈਡ ਤੋਂ ਡਾਊਨਸਟਰੀਮ ਕੀਤਾ ਜਾ ਰਿਹਾ। ਜੇਕਰ ਆਪਾਂ ਹੁਸੈਨੀਵਾਲਾ ਦੀ ਗੱਲ ਕਰੀਏ ਤਾਂ ਹੁਸੈਨੀਵਾਲਾ ਹੈਡ ਵਰਕਸ ਤੋਂ ਜਿਹੜਾ ਡਾਊਨਸਟਰੀਮ ਪਾਣੀ ਆ ਪੰਦਰਾਂ ਸੌ ਸੱਤ ਕਿਊਸਿਕ ਜਿਹੜਾ ਪਾਣੀ ਆ ਉਹ ਡਾਊਨਸਟਰੀਮ ਕੀਤਾ ਜਾ ਰਿਹਾ ਹੈ। ਜਿਹੜਾ ਹਰੀਕੇ ਹੈਡ ਦੀ ਆ ਉਹ ਜਿਹੜਾ ਪੰਦਰਾਂ ਸੌ ਕਿਊਸਿਕ ਜਾ ਰਿਹਾ ਤੇ ਅੱਗੇ ਹੁਸੈਨੀਵਾਲਾ ਤੋਂ ਜਿਹੜਾ ਪੰਦਰਾਂ ਸੌ ਸੱਤ ਕਿਊਸਿਕ ਜਿਹੜਾ ਪਾਣੀ ਆ ਡਾਊਨਸਟਰੀਮ ਕੀਤਾ ਜਾ ਰਿਹਾ। ਸੋ ਇਹ ਸੀ ਅੱਜ ਦੀ ਜਾਣਕਾਰੀ ਭਾਖੜਾ, Pong, ਬਿਆਸ, ਸਤਲੁਜ ਦਰਿਆ ਤੇ ਹਰੀਕੇ ਹੈਡ ਦੀ। ਅਫਵਾਹਾਂ ਤੋਂ ਬਚ ਕੇ ਰਹੋ। ਹਰ ਰੋਜ਼ ਦੀ ਜਿਹੜੀ ਅਪਡੇਟ ਤੁਸੀਂ ਦੇਖਣ ਲਈ Sukh Lattia YouTube, Facebook channel subscribe ਕਰਕੇ ਰੱਖ ਲਓ। ਸਹੀ ਸਮੇਂ ਸਾਰੀ ਜਾਣਕਾਰੀ, ਇਨਫੋਰਮੇਸ਼ਨ ਪ੍ਰੋਵਾਈਡ ਆਪਾਂ ਤੁਹਾਨੂੰ ਸਹੀ ਜਿਹੜੀ ਕਰਵਾਉਂਦੇ ਰਵਾਂਗੇ। ਮੈਂ ਵਾਰ-ਵਾਰ ਕਹਿ ਰਿਹਾ ਕਿ ਅਫਵਾਹਾਂ ਤੋਂ ਬਚ ਕੇ ਰਹੋ। ਅਫਵਾਹਾਂ ਕਈ ਵਾਰੀ ਕੀ ਹੁੰਦਾ ਕਿ ਕਿਸੇ ਕੋਈ ਵੀਰ ਲੰਘਦਾ ਲੰਘਦਾ ਕੋਈ ਵੀਡੀਓ ਪਾ ਦਿੰਦਾ, ਵੀਡੀਓ ਬਹੁਤ ਜ਼ਿਆਦਾ ਚੱਲ ਜਾਂਦੀ, ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣ ਜਾਂਦਾ। ਕਾਫੀ ਮੈਨੂੰ ਮੈਸੇਜ ਕਾਲ ਆਉਂਦੇ ਰਹਿੰਦੇ। ਪਰ ਜੇਕਰ ਆਪਾਂ ਅੱਜ ਦੀ ਗੱਲ ਕਰੀਏ ਸੋਲਾਂ ਜੁਲਾਈ ਦੋ ਹਜ਼ਾਰ ਪੱਚੀ ਦੀ, ਤੇ ਪਾਣੀ ਜਿਹੜਾ ਲਗਭਗ ਨਾਰਮਲ ਹੀ ਚੱਲ ਰਿਹਾ, ਕੋਈ ਖਤਰੇ ਵਾਲੀ ਗੱਲ ਨਹੀਂ, ਕੋਈ ਡਰ ਵਾਲੀ ਕੋਈ ਗੱਲਬਾਤ ਨਹੀਂ। ਫਿਰ ਵੀ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਤੁਹਾਨੂੰ ਜਿਹੜੀ ਪਾਣੀ ਦੀ ਲਗਾਤਾਰ ਜਿਹੜੀ ਅਪਡੇਟ ਦਿੰਦੇ ਰਵਾਂਗੇ, ਕਿਉਂਕਿ ਪੰਜਾਬ ਦੇ ਵਿੱਚ ਭਾਰੀ ਬਾਰਿਸ਼ਾਂ, ਭਾਰੀ ਮੀਂਹ ਪੈ ਰਹੇ ਹਨ ਤੇ ਹਿਮਾਚਲ ਦੇ ਵਿੱਚ ਵੀ ਲਗਾਤਾਰ ਜਿਹੜੀਆਂ ਬਾਰਿਸ਼ਾਂ ਹੋ ਰਹੀਆਂ ਹਨ। ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਪਾਣੀ ਵਧੇ। ਫਿਲਹਾਲ ਜਿਹੜਾ ਪਾਣੀ ਜਿਹੜਾ ਬਿਲਕੁਲ ਸਮਤਲ ਚੱਲ ਰਿਹਾ। ਜਿਹੜੇ ਜਿਹੜੇ ਵੱਡੇ ਡੈਮ ਬਣੇ ਹਨ ਉਹਨਾਂ ਦੇ ਵਿੱਚ ਵੀ ਜਿਹੜਾ ਪਾਣੀ ਖੜਾ ਕਰਨਾ। ਬਾਕੀ ਕਈ ਵੀਰ ਕਹਿੰਦੇ ਕਿ ਹਰੀਕੇ ਹੈਡ ਤੋਂ ਪਾਣੀ ਜਿਹੜਾ ਆ ਛੱਬੀ ਹਜ਼ਾਰ ਰਿਹਾ ਵਾ ਤੇ ਗਾਂਹ ਪੰਦਰਾਂ ਸੌ ਕਿਊਸਿਕ ਛੱਡਿਆ ਜਾ ਰਿਹਾ, ਪਾਣੀ ਘੱਟ ਛੱਡਦੇ ਆ। ਵੀਰ ਜੀ, ਜੇਕਰ ਤੁਸੀਂ ਨਹਿਰਾਂ ਦੀ ਦੇਖੋ ਤੇ ਨਹਿਰਾਂ ਦੇ ਵਿੱਚ ਵੀ ਜਿਹੜਾ ਪਾਣੀ ਉਹ ਛੱਬੀ ਹਜ਼ਾਰ, ਤੇਈ ਹਜ਼ਾਰ ਜਿਹੜਾ ਕਿਊਸਿਕ ਪਾਣੀ ਆ ਰਿਹਾ ਉਹ ਨਹਿਰਾਂ ਦੇ ਵਿੱਚ ਟਰਾਂਸਫਰ ਕੀਤਾ ਜਾ ਰਿਹਾ। ਇਸੇ ਕਰਕੇ ਜਿਹੜਾ ਪਾਣੀ ਆ ਡਾਊਨਸਟਰੀਮ ਘੱਟ ਕੀਤਾ ਜਾਂਦਾ। ਜਦੋਂ ਤੀਹ ਹਜ਼ਾਰ ਕਿਊਸਿਕ ਪਾਣੀ ਹਰੀਕੇ ਹੈਡ ਤੇ ਪਹੁੰਚੇਗਾ, ਉਸ ਤੋਂ ਬਾਅਦ ਜਿਹੜਾ ਇਹਨਾਂ ਦੀ ਰਿਪੋਰਟ ਕਹਿੰਦੀ ਆ ਕਿ ਜਿਹੜਾ ਹਰੀਕੇ ਹੈਡ ਤੋਂ ਜਿਹੜਾ ਪਾਣੀ ਆ ਉਹ ਵੱਧ ਛੱਡਿਆ ਜਾਊਗਾ। ਓਨਾ ਟਾਈਮ ਜਿਹੜਾ ਦੋ ਹਜ਼ਾਰ ਕਿਊਸਿਕ ਤੱਕ ਹੀ ਛੱਡਿਆ ਜਾ ਸਕਦਾ। ਸੋ ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਚੱਲਦੀ ਚੱਲਦੀ ਸ਼ੇਅਰ ਜਰੂਰ ਕਰ ਦਿਓ, ਹਰ ਘਰ ਹਰ ਫੋਨ ਤੱਕ ਪਹੁੰਚਾ ਦਿਓ ਤਾਂ ਜੋ ਕੋਈ ਵੀ ਕਿਸੇ ਕੋਲ ਜਿਹੜਾ ਡਰ ਦਾ ਮਾਹੌਲ ਨਾ ਬਣੇ, ਸਹੀ ਇਨਫੋਰਮੇਸ਼ਨ ਆ ਹਰ ਫੋਨ ਦੇ ਵਿੱਚ ਪਹੁੰਚ ਸਕੇ। ਸੋ ਆਪਣਾ YouTube channel Sukh Lattia subscribe ਕਰਕੇ ਰੱਖ ਲਓ। ਬਹੁਤ ਬਹੁਤ ਧੰਨਵਾਦ।